ਜੈਸੇ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਤਸਵੀਰਾਂ ਵੇਖ ਰਹੇ ਹੋ ਰੋਡੇ ਪਿੰਡ ਦੀਆਂ, ਜਿੱਥੇ ਇਸ ਟਾਈਮ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਲਾਈਵ ਦਿਖਾ ਰਹੇ ਹੈਗੇ ਆ। ਇੱਥੇ ਜਿਹੜਾ ਸੜਕ ਦੇ ਵਿੱਚ ਸੀਵਰੇਜ ਦਾ ਪਾਣੀ ਲਗਾਤਾਰ ਉਛਲਦਾ ਪਿਆ ਤੇ ਨਾਲ ਨੀਆਂ ਦੇ ਉੱਤੇ ਨਾਲੇ ਭਰ ਕੇ ਵੀ ਨਾਲ ਖੜਾ ਹੋਇਆ, ਤੇ ਇਸ ਦਾ ਬੰਦ ਹੋਣ ਦਾ ਕੀ ਕਾਰਨ ਆ, ਇਹ ਤਸਵੀਰਾਂ ਤੁਸੀਂ ਅੱਗੇ ਜਾ ਕੇ ਦੇਖ ਲਓ। ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਲੰਡਿਆਂ ਵਾਲਾ ਰਸਤਾ ਜਿਹੜਾ ਹੈਗਾ, ਇੱਥੇ ਪਾਣੀ ਦੀ ਜਿਹੜੀ ਨਿਕਾਸੀ ਹੈ, ਉੱਥੇ ਜੋ ਓਵਰਫਲੋ ਜਾਂ ਉਹਦੇ ਢੱਕਣ ਲੱਗੇ ਹੁੰਦੇ, ਉਹਨਾਂ ਦੇ ਨੇੜੇ ਇੱਕ ਪਾਣੀ ਥੋੜ੍ਹਾ ਜਿਹਾ ਕ੍ਰੋਸਿੰਗ ਕੀਤੀ ਹੈਗੀ ਆ ਨਾਲੇ ਦੇ ਵਿੱਚ। ਉੱਥੇ ਕੁਝ ਲੋਕ ਆ ਜਿਹੜੇ ਮਾੜੀ ਕਿਸਮ ਦੇ ਲੋਕ ਆ, ਗੰਦ ਖਾਣੇ ਲੋਕ ਕਹਿ ਸਕਦੇ ਆ, ਉਹਨਾਂ ਵੱਲੋਂ ਪਾਣੀ ਬੰਦ ਕਰਨ ਲਈ ਬੋਰੀਆਂ ਭਰ ਕੇ ਉੱਥੇ ਸੁੱਟ ਦਿੱਤੀਆਂ ਜਾਂਦੀਆਂ। ਅੱਗੇ ਵੀ ਪਹਿਲਾਂ ਵੀ ਹੋਇਆ, ਪਰ ਹੁਣ ਫੇਰ ਹੋ ਗਿਆ। ਅੱਜ ਆ ਤੁਸੀਂ ਤੁਹਾਡੇ ਸਾਹਮਣੇ ਵੇਖ ਲਓ ਵੀ ਸਾਬਕਾ ਮੈਂਬਰ ਪੰਚਾਇਤ ਸਰਦਾਰ ਠਾਣਾ ਸਿੰਘ ਵੱਲੋਂ ਇਹ ਬੋਰੀਆਂ ਖੁਦ ਆਪਦੇ ਹੱਥੀਂ ਕੱਢੀਆਂ ਜਾ ਰਹੀਆਂ ਹੈਗੀਆਂ, ਤਾਂ ਕਿ ਜਿਹੜਾ ਪਾਣੀ ਦੀ ਦੁਬਾਰਾ ਨਿਕਾਸੀ ਹੋ ਸਕੇ। ਇੱਕ ਬੋਰੀ ਪਹਿਲਾਂ ਕੱਢ ਦਿੱਤੀ ਆ, ਦੂਜੀ ਫੇਰ ਕੱਢਣ ਲੱਗੇ ਆ। ਤੇ ਇਹ ਜਿਹੜੇ ਘਟੀਆ ਮਾਨਸਿਕਤਾ ਦੇ ਜਿਹੜੇ ਲੋਕ ਆ, ਇਹ ਇਹੋ ਜਿਹੀਆਂ ਕਾਰਵਾਈਆਂ ਨੂੰ ਤਰਜੀਹ ਦਿੰਦੇ ਹੈਗੇ ਆ। ਤੇ ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਜਦੋਂ ਇੱਥੇ ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ ਤੇ ਉਹ ਲਗਾਤਾਰ ਸੜਕ ਦੇ ਉੱਪਰ ਜਿਹੜਾ ਉਛਲਣਾ ਸ਼ੁਰੂ ਹੋ ਜਾਂਦਾ ਤੇ ਲੋਕਾਂ ਨੂੰ ਲੰਘਣ ਲਈ ਵੀ ਜਿਹੜੀ ਮ- ਬੜੀ ਪਰੇਸ਼ਾਨੀ ਆਉਂਦੀ ਹੈ। ਨਾਲੇ ਭਰਨ ਕਰਕੇ ਕੰਧਾਂ ਜਿਹੜੀਆਂ ਖਰਾਬ ਹੁੰਦੀਆਂ ਤੇ ਅ, ਖਾਸ ਕਰਕੇ ਜਿਹੜਾ ਮੁਸ਼ਕ ਦਾ ਘਰ ਵੀ ਜ਼ਰੂਰ ਬਣਦਾ ਹੈਗਾ। ਚਲੋ ਮੁਸ਼ਕ ਤਾਂ ਹੁਣ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਫੈਲਿਆ ਹੋਇਆ, ਕਿਉਂਕਿ ਕੁਝ ਸਾਲ ਪਹਿਲਾਂ ਜਿਹੜਾ ਚੰਗੇ ਲਈ ਜਿਹੜਾ ਕੰਮ ਕੀਤਾ ਗਿਆ ਸੀ, ਉਹ ਹੁਣ ਇਸ ਟਾਈਮ ਗਲੇ ਦੀ ਹੱਡੀ ਬਣਦਾ ਨਜ਼ਰ ਆ ਰਿਹਾ। ਕਿਉਂਕਿ ਜਿਹੜਾ ਸੀਵਰੇਜ ਪਾਇਆ ਗਿਆ ਸੀ ਆ, ਜਿਹੜੇ ਉਹਦੇ ਡੰਪ ਬਣਾਏ ਗਏ ਸੀ, ਬਿਲਕੁਲ ਪਿੰਡ ਦੀ ਸੰਘਣੀ ਆਬਾਦੀ ਵਿੱਚ ਬਣਾ ਦਿੱਤੇ ਗਏ। ਹੁਣ ਵੱਡੇ ਵੱਡੇ ਉਹ ਡੰਪ ਹੈਗੇ ਆ, ਖਾਲੀ ਨਹੀਂ ਹੁੰਦੇ ਪਏ, ਕਿਉਂਕਿ ਜਿਹੜੀ ਪਾਣੀ ਦੀ ਨਿਕਾਸੀ ਦੀਆਂ ਪਾਈਪਾਂ ਬਹੁਤ ਭੀੜੀਆਂ ਹੈਗੀਆਂ ਤੇ ਅ, ਲੋਕਾਂ ਦਾ ਜਿਹੜਾ ਥੱਲੇ ਵਾਲਾ ਪਾਣੀ ਉਹ ਵੀ ਖਰਾਬ ਹੋਣਾ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਤੇ ਬਿਮਾਰੀਆਂ ਵੀ ਲੋਕਾਂ ਨੂੰ ਲਗਾਤਾਰ ਫੈਲਦੀਆਂ, ਕਿਉਂਕਿ ਮੁਸ਼ਕ ਬਹੁਤ ਜ਼ਿਆਦਾ ਆ ਰਿਹਾ। ਤੇ ਪਰ ਜਿਹੜੇ ਗੰਦ ਖਾਣੇ ਲੋਕ ਹੁੰਦੇ ਆ, ਜਿਨ੍ਹਾਂ ਨੇ ਗੰਦੇ ਕੰਮ ਕਰਨੇ ਹੁੰਦੇ ਆ, ਉਹ ਉਹ ਵੀ ਬਾਜ਼ ਨਹੀਂ ਆਉਂਦੇਗੇ। ਉਹ ਲਗਾਤਾਰ ਕੋਈ ਨਾ ਕੋਈ ਉਹ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਹੈਗੇ ਜਦੋਂ ਲੋਕਾਂ ਤੋਂ ਲਾਹਨਤ ਲੈਂਦੇ ਆ। ਤੇ ਆ ਤੁਸੀਂ ਦੇਖ ਲਓ ਵੀ ਉਹਨਾਂ ਲੋਕਾਂ ਵੱਲੋਂ ਜਿਹੜੇ ਮਾੜੇ ਲੋਕ ਆ, ਉਹ ਬੋਰੀਆਂ ਭਰ ਭਰ ਕੇ ਸੀਵਰੇਜ ਦੇ ਵਿੱਚ ਚੱਲਦੇ ਪਾਣੀ ਨੂੰ ਬੰਦ ਕਰਨ ਵਾਸਤੇ ਸਿੱਟਦੇ ਹੈਗੇ ਆ ਤੇ ਇਹ ਦੂਜੀ ਵਾਰ ਹੋ ਚੁੱਕਿਆ। ਤੇ ਇਹ ਖੁਦ ਹੁਣ ਮੈਂਬਰ ਸਾਹਿਬ ਨੇ ਇੱਥੋਂ ਕੱਢੀਆਂ ਹੈਗੀਆਂ ਤੇ ਜਦੋਂ ਇਹ ਪਤਾ ਲੱਗਾ ਤੇ ਉਹ ਖੁਦ ਚੱਲ ਕੇ ਆਏ। ਤੇ ਇਸ ਤੋਂ ਪਹਿਲਾਂ ਲੋਕਾਂ ਵੱਲੋਂ ਜਿਹੜਾ ਪਾਣੀ ਦੀ ਨਿਕਾਸੀ ਲਈ ਖੁਦ ਜਿਹੜੇ ਨਾਲੇ ਜਿਹੜੇ ਸਾਫ਼ ਕੀਤੇ ਗਏ ਸੀਗੇ, ਤੇ ਤਾਂ ਕਿ ਜਿਹੜਾ ਕੋਈ ਪਰੇਸ਼ਾਨੀ ਨਾ ਆਵੇ, ਬਾਰਿਸ਼ ਆਉਂਦੀ ਆ ਜਾਂ ਮ- ਇਹਦਾ ਪਾਣੀ ਸੀਵਰੇਜ ਦਾ ਹੈਗਾ ਉਹ ਲਗਾਤਾਰ ਨਿਕਲਦਾ ਰਹੇ। ਪਰ ਜਿਹੜੇ ਘਟੀਆ ਕਿਸਮ ਦੇ ਲੋਕ ਆ, ਜਿਨ੍ਹਾਂ ਦੀ ਸੋਚ ਹੀ ਬੜੀ ਮਾੜੀ ਕਹਿ ਸਕਦੇ ਆ, ਗੰਦੇ ਹੀ ਕੰਮ ਕਰਨੇ ਹੈਗੇ ਆ, ਤੇ ਉਹ ਜੰਮ ਕੇ ਵੀ ਆਪਦੀ ਮਾਂ ਦੀ ਕੁੱਖ ਨੂੰ ਜਿਹੜੀ ਦਾਗ ਲਾਉਂਦੇ ਹੈਗੇ ਆ, ਕਿਉਂਕਿ ਉਹਨਾਂ ਨੇ ਕੁੱਤੇ ਕੰਮ ਕਰਨੇ ਹੁੰਦੇ ਆ ਤੇ ਸਾਂਝੇ ਕੰਮਾਂ ਨੂੰ ਜਾਂ ਰੋਕਦੇ ਹੈਗੇ ਆ ਜਾਂ ਉਹ ਘਟੀਆ ਕਿਸਮ ਦੀਆਂ ਗੱਲਾਂ ਕਰਦੇ ਹੈਗੇ ਆ, ਤੇ ਉਹ ਇਹਨਾਂ ਦਾ ਕੰਮ ਹੈ। ਤੇ ਪਾਣੀ ਦੀ ਜਿਹੜੀ ਨਿਕਾਸੀ ਰੋਕਦੇ ਆ ਤੇ ਲੋਕਾਂ ਨੂੰ ਤੰਗ ਕਰਨ ਵਾਸਤੇ, ਹੋ ਸਕਦਾ ਵੀ ਉਹ ਕਿਸੇ ਇੱਕ ਬੰਦੇ ਨੂੰ ਘੱਟ ਤੰਗ ਕਰਨ ਜਾਂ, ਪਰ ਉਹ ਸਾਰੇ ਲੋਕਾਂ ਨੂੰ ਤੰਗ ਕਰਦੇ ਆ। ਤਸਵੀਰਾਂ ਤੁਸੀਂ ਰੋਡੇ ਪਿੰਡ ਦੀਆਂ।